ਤਕਰੀਬਨ ਚੌਂਤੀ ਹਜ਼ਾਰ ਦੀਆਂ ਵੱਧ ਵੋਟਾਂ ਦੇ ਨਾਲ, ਲੀਡ ਦੇ ਨਾਲ ਜਿਹੜਾ ਮਹਿੰਦਰ ਭਗਤ ਹੈ, ਉਹ ਐਮਐਲਏ ਜਲੰਧਰ ਪੱਛਮੀ ਤੋਂ ਬਣਦੇ ਹੋਏ ਨਜ਼ਰ ਆ ਰਹੇ ਨੇ। ਸਿਰਫ ਆਖਰੀ ਰਾਉਂਡ ਹੁਣ ਤੱਕ ਰਹਿ ਚੁੱਕਿਆ ਹੈ ਤੇ ਆਖਰੀ ਰਾਉਂਡ ਦੇ ਕੁਝ ਹੀ ਪਲਾਂ ਦੇ ਵਿੱਚ ਉਹ ਅੰਕੜਾ ਸਪਸ਼ਟ ਕਰ ਦਿੱਤਾ ਜਾਵੇਗਾ, ਜਿਸ ਨਾਲ ਵੱਡਾ ਬਹੁਮਤ ਜਿਹੜਾ ਅਸੀਂ ਕਹਾਂਗੇ, ਇੱਕ ਵੱਡਾ ਮਾਰਜਨ ਮਹਿੰਦਰ ਭਗਤ ਨੂੰ ਮਿਲਿਆ। ਹਾਲਾਂਕਿ ਕਈ ਤਰ੍ਹਾਂ ਦੇ ਘਟਨਾਕ੍ਰਮ ਹੋਏ ਤੇ ਮਹਿੰਦਰ ਭਗਤ ਨੂੰ ਹੁਣ ਵਧਾਈਆਂ ਦੇਣ ਲਈ ਉਹਨਾਂ ਦੇ ਸਾਥੀ ਨੇ ਜਿਹੜੇ ਜਲੰਧਰ ਦੇ ਹੋਰ ਹਲਕਿਆਂ ਤੋਂ ਜਿਹੜੇ ਐਮਐਲਏ ਨੇ, ਉਹ ਪਹੁੰਚ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਰਮਨ ਅਰੋੜਾ ਸਾਡੇ ਨਾਲ, ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਆ।
ਪੂਰੇ ਜਲੰਧਰ ਵੱਲੋਂ ਬਿਲਕੁਲ, ਮੈਂ ਕਿਹਾ ਤੁਸੀਂ ਦੇਖੋ ਪੂਰੇ ਪੂਰੇ ਜੋਸ਼ ਸ਼ੋਰ।
ਰਮਨ ਜੀ, ਰਮਨ ਜੀ, ਕੀ ਕਹਿਣਾ ਚਾਹੁੰਦੇ ਹੋ? ਚੌਂਤੀ ਹਜ਼ਾਰ ਤੋਂ ਵੱਧ ਦੀ ਵੋਟਾਂ ਦੇ ਲੀਡ ਹੈ।
ਦੇਖੋ, ਚਾਲੀ ਤੱਕ ਪਹੁੰਚੇਗੀ ਨਹੀਂ, ਚਾਲੀ ਤੋਂ ਪਲੱਸ ਹੀ ਜਾਏਗੀ। ਔਰ ਜੋ ਫਤਵਾ ਆਮ ਆਦਮੀ ਪਾਰਟੀ ਦੇ ਲੋਕ ਦਿੱਤਾ ਆ, ਉਹ ਇੱਕ ਜਨਮਾਂ ਜਨਮਾਂ ਤੱਕ ਯਾਦ ਰਹੂਗਾ ਵੀ ਕਿਸ ਤਰ੍ਹਾਂ ਇੱਕ ਇਮਾਨਦਾਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੇ ਨੇਤਰਤਵ ਦੇ ਵਿੱਚ ਇਹ ਜਿਹੜੀ ਲੜਾਈ ਲੜੀ ਗਈ ਆ, ਉਹਦਾ ਜੋ ਲੋਕਾਂ ਨੇ ਫੈਸਲਾ ਕੀਤਾ, ਅੱਜ ਲੋਕਾਂ ਨੇ ਦੱਸ ਦਿੱਤਾ, ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ।
ਇਸ ਲੜਾਈ ਦੇ ਵਿੱਚ ਬੜੇ ਘਟਨਾਕ੍ਰਮ ਰਮਨ ਅਰੋੜਾ ਦੇ ਧੁਰੋਂ ਹੋ ਕੇ ਨਿਕਲਦੇ ਨਜ਼ਰ ਆਏ, ਹੁਣ ਕਿਵੇਂ ਦੇਖਦੇ ਨੇ?
ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ, ਕੰਮ ਉਹ ਕਰਨੇ ਚਾਹੀਦੇ ਆ ਜਿਹਦਾ ਜਵਾਬ ਲੋਕੀ ਦੇਣ। ਅੱਜ ਲੋਕਾਂ ਨੇ ਜਵਾਬ ਦੇ ਦਿੱਤਾ, ਕੌਣ ਸਹੀ ਕੌਣ ਗਲਤ, ਮੈਨੂੰ ਕਹਿਣ ਦੀ ਜ਼ਰੂਰਤ ਨਹੀਂ।
ਪੈਨ ਡਰਾਈਵ ਤਾਂ ਅੱਜ ਵੀ ਉਹ ਕਹਿੰਦੇ ਮੇਰੇ ਕੋਲ ਹੈਗੀ ਹੈ, ਮੇਰੇ ਤੋਂ ਲੈ ਜਾਣ ਕਹਿੰਦੇ।
ਸਭ ਕੁਝ ਪਤਾ ਲੱਗ ਜੂਗਾ ਜੀ, ਮੌਕੇ ਤੇ ਲੱਗ ਜੂਗਾ ਪਤਾ ਜੀ।
ਠੀਕ ਹੈ। ਸੋ ਰਮਨ ਅਰੋੜਾ ਇੱਥੇ ਪਹੁੰਚੇ ਨੇ ਆਪਣੇ ਸਾਥੀ ਨੂੰ ਵਧਾਈਆਂ ਦੇਣ ਤੇ ਜਦੋਂ ਚੋਣਾਂ ਦੇ ਦੌਰਾਨ ਪ੍ਰਚਾਰ ਦੀ ਗੱਲ ਹੋ ਰਹੀ ਸੀ ਤਾਂ ਰਮਨ ਅਰੋੜਾ ਦਾ ਜ਼ਿਕਰ ਬੜਾ ਹੋ ਰਿਹਾ ਸੀਗਾ। ਹਾਲਾਂਕਿ ਰਮਨ ਅਰੋੜਾ ਉਹੀ ਵਿਧਾਇਕ ਨੇ ਜਿਨ੍ਹਾਂ ਦੇ ਨਾਲ ਸ਼ੀਤਲ ਅੰਗੁਰਾਲ ਜਦੋਂ ਵਿਧਾਨ ਸਭਾ ਜਾਂਦੇ ਸੀ ਤਾਂ ਇੱਕੋ ਜਿਹੀਆਂ ਜੈਕਟਾਂ, ਇੱਕੋ ਜਿਹੇ ਕੱਪੜੇ ਪਾ ਕੇ ਜਾਂਦੇ ਹੁੰਦੇ ਸੀ, ਬੜੀ ਨੇੜਤਾ ਦੋਵਾਂ 'ਚ ਨਜ਼ਰ ਆਉਂਦੀ ਸੀ। ਤੇ ਇੱਥੇ ਜਿਹੜਾ ਕਿ ਉਹ ਪੈਨ ਡਰਾਈਵ ਦੇ ਜ਼ਿਕਰ ਦੇ ਵਿੱਚ ਜੇ ਭ੍ਰਿਸ਼ਟਾਚਾਰ ਦੇ ਜ਼ਿਕਰ ਦੇ ਵਿੱਚ ਰਮਨ ਅਰੋੜਾ ਦਾ ਬੜਾ ਜ਼ਿਕਰ ਹੁੰਦਾ ਸੀ ਤੇ ਰਮਨ ਅਰੋੜਾ ਖੁਦ ਹੁਣ ਜਿਹੜਾ ਕੀ ਹੈ ਉਹ ਇਸ ਵਕਤ ਮਹਿੰਦਰ ਭਗਤ ਨੂੰ ਵਧਾਈ ਦੇਣ ਪਹੁੰਚੇ ਨੇ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਐਪੀਸੋਡ ਕੀਤੇ ਗਏ, ਜਿਹੜੇ ਦੋਸ਼ ਲਾਏ ਗਏ, ਉਹਨਾਂ ਨੂੰ ਲੋਕਾਂ ਨੇ ਨਕਾਰਿਆ। ਇੱਕ ਬਹੁਤ ਵੱਡਾ ਫਤਵਾ ਜਿਹੜਾ ਕਿ ਆ ਲੋਕਾਂ ਨੇ, ਜਲੰਧਰ ਪੱਛਮੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਤੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਆਪਣਾ ਇਹ ਸਿੱਧੇ ਤੌਰ ਤੇ ਕਹਾਂਗੇ ਗੜ੍ਹ ਬਣਾ ਚੁੱਕੀ ਹੈ, ਇਸ ਹਲਕੇ ਇੱਕ ਸੀਟ ਨੂੰ ਗੜ੍ਹ ਬਣਾ ਚੁੱਕੀ ਹੈ। ਹਾਲਾਂਕਿ ਦੋ ਵਾਰ ਵਿਧਾਨ ਸਭਾ ਦੀਆਂ ਵੋਟਾਂ ਹੋਈਆਂ ਤੇ ਦੋਨਾਂ ਵਾਰ ਇਹ ਸੀਟ ਬਚਾਉਣ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਕਾਮਯਾਬ ਹੋਈ ਹੈ। ਮੈਂ ਸਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਜਲੰਧਰ।